all two news ਦੇ ਵਿੱਚ ਤੁਹਾਡਾ ਸਵਾਗਤ। Gurdaspur ਵਿੱਚ ਅੱਜ ਇੱਕ ਅਜਿਹੀ ਮਾਮਲਾ ਸਾਹਮਣੇ ਆਇਆ ਹੈ, ਜਿਸ ਵਿੱਚ ਇੱਕ ਨਸ਼ੇੜੀ ਵੱਲੋਂ ਨਸ਼ੇ ਦੀ ਹਾਲਤ ਵਿੱਚ ਆਪਣੇ ਹੀ ਸ਼ਰੀਕੇ ਵਿੱਚ ਲੱਗਦੇ ਦਾਦਾ ਦਾਦੀ ਨਾਲ ਇੰਨੀ ਕੁੱਟਮਾਰ ਕੀਤੀ ਕਿ ਉਸ ਦੀ ਕੁੱਟਮਾਰ ਨਾਲ ਪਚਾਸੀ ਸਾਲਾ ਮਾਤਾ ਦੀ ਜੇਰੇ ਇਲਾਜ ਮੌਤ ਹੋ ਗਈ। ਇਹ ਖਬਰ ਹੈ ਕਾਦੀਆਂ ਦੇ ਪਿੰਡ ਨਾਥਪੁਰਾ ਦੇ, ਜਿੱਥੇ ਨਸ਼ੇੜੀ ਨੌਜਵਾਨ ਵੱਲੋਂ ਇਹ ਹਰਕਤ ਨੂੰ ਅੰਜਾਮ ਦਿੱਤਾ ਗਿਆ। ਜਾਣਕਾਰੀ ਦਿੰਦਿਆਂ ਬਜ਼ੁਰਗ ਵੀਰ ਸਿੰਘ ਨੇ ਦੱਸਿਆ ਕਿ ਮੇਰੇ ਬੇਟੇ ਵਿਦੇਸ਼ ਵਿੱਚ ਰਹਿੰਦੇ ਹਨ ਅਤੇ ਮੈਂ ਮੈਂ ਤੇ ਮੇਰੀ ਧਰਮ ਪਤਨੀ ਇਕੱਲੇ ਘਰ ਵਿੱਚ ਰਹਿੰਦੇ ਹਾਂ। ਸ਼ਰੀਕੇ ਵਿੱਚੋਂ ਲੱਗਦੇ ਮੇਰੇ ਪੋਤਰੇ ਨੇ ਤਿੰਨ ਦਿਨ ਪਹਿਲਾਂ ਮੇਰੀ ਅਤੇ ਮੇਰੀ ਪਤਨੀ ਦੀ ਬਹੁਤ ਬੁਰੀ ਤਰ੍ਹਾਂ ਕੁੱਟਮਾਰ ਕੀਤੀ, ਜਿਸ ਨਾਲ ਮੇਰੀ ਪਤਨੀ ਨੂੰ ਗੰਭੀਰ ਸੱਟਾਂ ਲੱਗੀਆਂ ਤੇ ਅਸੀਂ ਉਸ ਨੂੰ ਸਿਵਲ ਹਸਪਤਾਲ ਦਾਖਲ ਕਰਵਾਇਆ, ਜਿੱਥੇ ਇਲਾਜ ਦੌਰਾਨ ਅੱਜ ਉਸ ਦੀ ਮੌਤ ਹੋ ਗਈ ਹੈ। ਮੇਰੀ ਪ੍ਰਸ਼ਾਸਨ ਕੋਲੋਂ ਇਹ ਮੰਗ ਹੈ ਕਿ ਦੋਸ਼ੀ ਖਿਲਾਫ ਕਾਨੂੰਨੀ ਕਾਰਵਾਈ ਕਰਕੇ ਸਾਨੂੰ ਇਨਸਾਫ ਦਿੱਤਾ ਜਾਵੇ। ਆਓ ਦੇਖਦੇ ਹਾਂ ਇੱਕ ਰਿਪੋਰਟ।
ਜੀ ਹੈ ਹੀ ਪੋਤਰਾ ਲੱਗਦਾ।
ਹੂੰ।
ਸਾਡੇ ਨਾਲ ਕੋਈ ਇਹਦਾ ਲੈਣ ਦੇਣ ਨਹੀਂ। ਸਾਡੇ ਉਹ ਬੂਹਾ ਰਾਤ ਭੰਨਣ ਦਾ ਰਿਹਾ। ਬੂਹਾ ਭੰਨਦਿਆਂ ਸੀ, ਮੈਂ ਬਾਹਰ ਨਿਕਲਿਆ।
ਹੂੰ।
ਬਾਹਰ ਨਿਕਲਦਾ ਮੇਰੇ ਉਹਨੇ ਸਿਰ 'ਚ ਮਾਰੀ।
ਹੂੰ।
ਸਿਰ 'ਚ ਮਾਰ ਕੇ ਤੇ ਉਹ ਘਰ ਦੀ ਮੇਰੀ ਫਿਰ ਮਗਰੋਂ ਆਈ ਆ ਵੀ ਤੂੰ ਇਹ ਕਰਨ ਡਿਆ, ਇਹ ਕੀ ਕਰਨ ਡਿਆ। ਮੈਨੂੰ ਦੋ ਤਿੰਨ ਸੱਟਾਂ ਵੀ ਲਾਤੀਆਂ।
ਹੂੰ। ਕਿੱਥੇ ਕਿੱਥੇ ਮਾਰੀ ਸੱਟ?
ਆ ਬਾਹਰ ਰਿਹਾ, ਸਿਰ 'ਤੇ ਵਾ।
ਠੀਕ ਹੈ ਜੀ।
ਇੱਥੇ ਮੋਢੇ ਤੇ ਆ।
ਤੇ ਮਾਤਾ ਜੀ ਨੂੰ ਕਿੱਥੇ ਕਿੱਥੇ ਲਾਈਆਂ?
ਮਾਤਾ ਤੇ ਉਹਨੇ ਸਰੀਰ ਭੰਨ ਛੱਡਿਆ ਜੀ ਸਾਰਾ।
ਹੂੰ।
ਮਾਤਾ ਦੇ ਵੀ ਉਹਨੇ ਹੱਡੀਆਂ ਹੀ ਨਹੀਂ ਛੱਡੀਆਂ, ਉਹਨੇ ਹੱਡੀਆਂ ਹੀ ਤੋੜਤੀਆਂ ਸਾਰੀਆਂ। ਮਾਤਾ ਜੇ ਮਾਤਾ ਗਾਂਹ ਹੋਈ ਤੇ ਉਹਨੂੰ ਫੜ ਕੇ ਉਹਨੇ ਹੱਡੀਆਂ ਤੋੜ ਕੇ, ਬਥੇਰਾ ਲੋਕੀ ਲਾਗੇ ਖਲੋਤੇ ਸੀ, ਬਥੇਰਾ ਉਹਨੂੰ ਆਂਦੇ ਵੀ ਹਟ ਜਾ, ਮਰ ਜਾਣੀ ਆ ਬੁੜੀ, ਮਰ ਜਾਣੀ ਆ, ਤੇ ਆਂਦਾ ਸੀ ਮਰ ਜਾਏ।
ਕੀ ਉਹ ਆਦੀ ਕੋਈ ਨਸ਼ੇ ਦਾ ਆਦੀ ਸੀ ਉਹ?
ਉਹ ਨਸ਼ਾ ਖਾਂਦਾ ਸੀ, ਸਭ ਕੁਛ ਖਾਂਦਾ ਸੀ ਨਸ਼ਾ, ਉਹ ਸਾਰੇ ਨਸ਼ੇ ਖਾਂਦੇ ਸੀ।
ਇਹ ਨਸ਼ੇ ਤੌਰ ਤੇ ਉਹਨੇ ਆ ਕੇ ਤੁਹਾਡੇ ਤੇ ਹਮਲਾ ਕਰ ਦਿੱਤਾ?
ਸਾਡੇ ਤੇ ਹਮਲਾ ਕਰਤਾ।
ਕੀ ਮੰਗ ਕਰਦੇ ਹੋ?
ਹਾਂ।
ਮੰਗ ਕੀ ਕਰਦੇ ਹੋ?
ਮੰਗ ਹੀ ਕਰਨੇ, ਇਨਸਾਫ ਹੋਣਾ ਚਾਹੀਦਾ, ਝੂਠ ਨਹੀਂ ਹੋਣਾ ਚਾਹੀਦਾ, ਸੱਚ ਹੋਣਾ ਚਾਹੀਦਾ। ਉਹਨੂੰ ਸਜ਼ਾ ਜਿਹੜੀ ਆ ਵੱਧ ਤੋਂ ਵੱਧ ਮਿਲਣੀ ਚਾਹੀਦੀ ਆ, ਘੱਟ ਨਹੀਂ ਮਿਲਣੀ ਚਾਹੀਦੀ।
ਤੁਹਾਡਾ ਜੀਵਨ ਸਾਥੀ ਚੱਲਿਆ, ਹੁਣ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ?
ਮੈਂ ਤਾਂ ਬਹੁਤ ਔਖਾ ਜੀ।
ਹੂੰ।
ਮੈਂ ਤੇ ਸਾਡੇ ਪਿੰਡ ਦੇ ਕੋਈ ਪੁੱਛ ਲਓ, ਸਾਨੂੰ ਇਹ ਆਂਹਦੇ ਨੇ ਤੁਸੀਂ ਬਹੁਤ ਸੌਖੇ ਜੀ।
ਹੂੰ।
ਤੇ ਜਦ ਜੀਵਨ ਸਾਥੀ ਕੋਲ ਸੀ ਤੇ ਫਿਰ ਜੀ- ਜਿਹੜੀ ਚੀਜ਼ ਦੀ ਲੋੜ ਹੋਣੀ ਮੰਗ ਲੈਣੀ, ਇੱਕ ਦੂਜੇ ਨੂੰ ਦੇ ਦੇਣੀ। ਤੇ ਹੁਣ ਤਾਂ ਮੈਂ ਰਹਿ ਗਿਆ ਇਕੱਲਾ ਹੀ।
ਇੱਦਾਂ ਕਿ ਉਹ ਨਸ਼ੇ ਦਾ ਆਦੀ ਅਤੇ ਕੋਈ ਵੀ ਚੀਜ਼ ਉਹਨੂੰ ਮਿਲ ਜੇ ਸਭ ਕੁਛ ਛਕੀ ਜਾਂਦਾ। ਮਤਲਬ ਅੰਨ੍ਹੇਵਾਹ, ਮਤਲਬ ਉਹਨੇ ਵੇਖਿਆ ਨਹੀਂ, ਸਰੀਆ ਦੇ ਕੋਲ ਸੀ ਅਤੇ ਉਹਨੇ ਸਰੀਆ ਵੀ ਮਾਰਿਆ ਬਹੁਤ ਜ਼ਿਆਦਾ। ਦੋ ਦੋ ਖੁੰਡੀਆਂ ਦੋਵਾਂ ਬਜ਼ੁਰਗਾਂ ਦੀਆਂ ਦੋਵੇਂ ਤੋੜਤੀਆਂ ਉੱਤੇ। ਅਤੇ
ਤੇ ਕਿੰਨੀ ਕੁ ਸੱਟ ਲੱਗ ਗਈ ਮਾਤਾ ਜੀ ਨੂੰ?
ਕੋਈ ਵੇਖਣ ਵਾਲੇ ਚੂਲਾ ਟੁੱਟ ਗਿਆ ਇੱਕ, ਉੱਥੇ ਖੂਨ ਬਹੁਤ ਜ਼ਿਆਦਾ ਵਗਿਆ। ਬਾਕੀ ਉਹਨੇ ਮਤਲਬ ਵੇਖਿਆ ਨਹੀਂ ਉਹ ਕਿੱਥੇ ਕਿੱਥੇ ਵੱਜੀ ਆ, ਸਿਰ 'ਚ ਵੀ ਚਬਾੜਾ ਵੀ ਤੋੜ ਛੱਡਿਆ ਇੱਥੋਂ, ਚੂਲਾ ਵੀ ਆ ਤੋੜਤਾ।
ਕੋਈ ਰੰਜਿਸ਼ ਸੀ ਉਹਨਾਂ ਦਾ ਕੋਈ?
ਨਾ ਨਾ, ਕੋਈ ਰੰਜਿਸ਼ ਨਹੀਂ, ਨਸ਼ੇ ਨਸ਼ੇ ਦੇ।
ਬਸ ਇਹ ਨਸ਼ੇ ਕਰਕੇ ਹੋਇਆ? ਇਹੋ ਜਿਹੇ ਬੰਦੇ ਦੀ ਕੀ ਕਾਰਵਾਈ ਹੋਣੀ ਚਾਹੀਦੀ ਹੈ?
ਇਹ ਜੀ ਇਹਨੂੰ ਤਾਂ ਸਿੱਧਾ ਫਾਹੇ ਲਾਉਣਾ ਚਾਹੀਦਾ ਜੀ। ਬਾਪੂ।
ਤੁਹਾਡੇ ਉਹਦੇ ਨਾਲ ਕਿੰਨਾ ਦੇ ਰਿਲੇਸ਼ਨ ਸੀ?
ਇਹ ਅਸੀਂ ਨਾ ਖਵਾਉਂਦੇ ਸੀ ਨਾ ਬੁਲਾਉਂਦੇ ਸੀ, ਬਿਲਕੁਲ ਹੀ ਨਹੀਂ।
ਤੁਹਾਡਾ ਸ਼ਰੀਕਾ ਬਰਾਦਰੀ ਸੀ?
ਮਤਲਬ ਹਾਂਜੀ, ਆਪਣੇ ਤਾਏ ਦਾ ਪੋਤਾ ਹੈ। ਹਾਂਜੀ।
ਔਰ ਬਜ਼ੁਰਗਾਂ ਨੂੰ ਵੀ ਲੱਗੀ ਹੈ, ਪਾਪੇ ਨੂੰ?
ਬਜ਼ੁਰਗਾਂ ਦੇ ਵੀ ਸਿਰ ਪਾੜ ਦੋ ਹੀ ਪਾੜਿਆ, ਬਾਂਹ ਵੀ ਇੱਥੋਂ ਭੰਨੀ ਆ ਤੇ ਸਾਰੇ ਛਿੱਲੇ ਛਾਲੇ।
ਅੱਠ ਟੰਗ
ਪਿੰਡ ਦੇ ਵਿੱਚ ਇੱਕ ਝਗੜਾ ਹੋਇਆ, ਜਿਹਦੇ ਵਿੱਚ ਇੱਕ ਇੱਕ ਬਜ਼ੁਰਗ ਜੋੜਾ ਸੀ, ਮਹਿੰਦਰ ਕੌਰ ਸੀ ਤੇ ਉਹਦੇ ਹਸਬੈਂਡ ਵੀਰ ਸਿੰਘ ਸੀ, ਜਿਹੜੇ ਉਹ ਆਪਣੇ ਘਰ ਸੀ, ਤੇ ਜਿਨ੍ਹਾਂ ਨੂੰ ਸੱਟਾਂ ਲਾਈਆਂ ਮੁੰਡਾ ਹੈਗਾ ਸੀ ਕੇ ਦੀਪ। ਕੇ ਦੀਪ ਵੀ ਉਸੇ ਪਿੰਡ ਦਾ ਹੀ ਆ, ਸਨ ਆਫ ਸਰਵਣ ਸਿੰਘ ਆ। ਇਹਨੇ ਸੱਟਾਂ ਲਾਈਆਂ, ਜਿਹਦੇ ਕਰਕੇ ਬਜ਼ੁਰਗ ਜੋੜਾ ਦੋਵੇਂ ਅ, ਜੇਰੇ ਇਲਾਜ ਸੀਗੇ। ਅਸੀਂ ਉਹਦੇ ਸੰਬੰਧੀ ਜਿਹੜਾ ਸੱਤ ਤਰੀਕ ਨੂੰ ਇੱਕ ਐਫ ਆਈ ਆਰ ਜਿਹੜੀ ਅਸੀਂ ਲਾਂਚ ਕਰ ਦਿੱਤੀ ਹੈ, ਤੇ ਐਫ ਆਈ ਆਰ ਅਸੀਂ ਇਨੀਸ਼ੀਅਲੀ ਤਿੰਨ ਸੌ ਅੱਠ, ਚਾਰ ਸੌ ਬਵੰਜਾ ਤੇ ਜੋ ਵੀ ਤਿੰਨ ਸੌ ਤੇਈ ਦੀਆਂ ਓਰੀਜਨਲੀ ਸੱਟਾਂ ਸੀਗੀਆਂ, ਤੇ ਉਹਦੇ ਬੇਸ ਤੇ ਅਸੀਂ ਐਫ ਆਈ ਆਰ ਲਾਂਚ ਕਰ ਦਿੱਤੀ ਸੀਗੀ। ਲੇਟਰ ਔਨ ਅੱਜ ਸਾਨੂੰ ਇੰਟੀਮੇਸ਼ਨ ਆਈ ਹਸਪੀਟਲ ਤੋਂ ਵੀ, ਜਿਹਦੇ ਤੋਂ ਸਾਨੂੰ ਇਹ ਪਤਾ ਲੱਗਾ ਵੀ ਮਾਤਾ ਜੀ ਦੀ, ਮਾਤਾ ਮਹਿੰਦਰ ਕੌਰ ਜੀ ਦੀ ਡੈਥ ਹੋ ਗਈ ਹੈ, ਜਿਨ੍ਹਾਂ ਦੀ ਏਜ ਲਗਭਗ ਪਚਾਸੀ, ਪਚਾਸੀ ਇਅਰਸ ਹੈਗੀ ਹੈ। ਤੇ ਉਹ ਡੈਥ ਹੋਣ ਤੇ ਅਸੀਂ ਵਾਧਾ ਜੁਰਮ ਤਿੰਨ ਸੌ ਦੋ ਦਾ ਕਰ ਦਿੱਤਾ, ਤੇ ਇੱਕ ਜਿਹੜਾ ਇਹਦੇ ਵਿੱਚ ਜਿਹੜਾ ਦੋਸ਼ੀ ਹੈਗਾ, ਇੱਕੋ ਹੀ ਦੋਸ਼ੀ ਆ, ਅ, ਕੇ ਦੀਪ ਸਿੰਘ, ਜਿਹੜਾ ਫਿਲਹਾਲ ਇੱਕ ਦੋਸ਼ੀ ਆ, ਉਹਨੂੰ ਅਸੀਂ ਅਰੈਸਟ ਕਰ ਲਿਆ।
ਕੋਈ ਨਸ਼ੇ ਦਾ ਆਦੀ ਸੀ ਸਰ?
ਨਹੀਂ, ਇਹ ਗੱਲ ਅਜੇ ਮੇਰੇ ਇਨਵੈਸਟੀਗੇਸ਼ਨ 'ਚ ਅਜੇ ਨਹੀਂ ਆਈ ਵੀ ਨਸ਼ੇ ਦਾ ਆਦੀ ਸੀਗਾ। ਤੇ ਇਹਨਾਂ ਦਾ ਜਿੰਨਾ ਕੁ ਮੈਨੂੰ ਪਤਾ ਲੱਗਾ ਆ, ਬੇਸਿਕ ਚੀਜ਼ ਹੈਗੀ ਸੀ ਵੀ ਥੋੜ੍ਹਾ ਜਿਹਾ ਇਹ ਟਰੈਕਟਰ ਟਰੂਕਟਰ ਉੱਥੋਂ ਮੋੜਦਾ ਸੀ, ਜਿਹਦੇ ਕਰਕੇ ਇਹਨਾਂ ਦੇ ਆਪਸ ਦੇ ਵਿੱਚ ਤੂੰ ਤੂੰ ਮੈਂ ਮੈਂ ਹੁੰਦੀ ਸੀ, ਤੇ ਇਹਨੇ ਗੁੱਸੇ 'ਚ ਆ ਕੇ ਤੇ ਉਹਨਾਂ ਨੂੰ, ਬਜ਼ੁਰਗਾਂ ਨੂੰ ਕੁੱਟ ਦਿੱਤਾ, ਤੇ ਜਿਹਦੇ ਕਰਕੇ ਉਹਨਾਂ ਨੂੰ ਸੱਟ ਜ਼ਿਆਦਾ ਲੱਗਣ ਕਰਕੇ ਹੀ ਲੱਗਦਾ ਕਿ ਮੌਤ ਹੋ ਗਈ ਆ। ਬਾਕੀ ਬੇ ਬੇਸਿਕ ਜਿਹੜੇ ਰੀਜ਼ਨਸ ਹੈਗੇ, ਉਹ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਕਲੀਅਰ ਹੋ ਜਾਣਗੇ ਮੌਤ ਦੇ ਕਾਰਨ ਜਿਹੜੇ।